ਸੱਪ ਲੰਘਣ ਤੋਂ ਬਾਅਦ ਹੁਣ ਐਕਸਾਈਜ਼ ਵਿਭਾਗ ਕੁੱਟਣ ਲੱਗਿਆ ਲੀਹਾਂ। ਵੱਡੀ ਘਟਨਾ ਤੋਂ ਬਾਅਦ ਲੋਕਾਂ ਨੂੰ ਕੀਤਾ ਜਾ ਰਿਹਾ ਹੈ ਘਰ ਦੀ ਸ਼ਰਾਬ ਦੇ ਸੰਬੰਧੀ ਅਵੇਅਰ। ਵੱਡੀ ਗਿਣਤੀ ਵਿੱਚ ਅੱਜ ਬਠਿੰਡਾ ਦੇ ਧੋਬੀਆਣਾ ਬਸਤੀ ਵਿਖੇ ਐਕਸਾਈਜ਼ ਵਿਭਾਗ ਅਤੇ ਪੁਲਿਸ ਵਿਭਾਗ ਪਹੁੰਚਿਆ, ਜਿੱਥੇ ਸੰਗਰੂਰ ਵਿਖੇ ਵੱਡੀ ਘਟਨਾ ਵਾਪਰ ਚੁੱਕੀ ਹੈ। ਘਰ ਦੀ ਕੱਢੀ ਸ਼ਰਾਬ ਪੀਣ ਦੇ ਨਾਲ ਜਿੱਥੇ ਵੀਹ ਤੋਂ ਬਾਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਹੁਣ ਕਿਤੇ ਨਾ ਕਿਤੇ ਐਕਸਾਈਜ਼ ਵਿਭਾਗ ਨੂੰ ਦੀ ਅੱਖ ਖੁੱਲ੍ਹੀ ਹੈ। ਇਹਨਾਂ ਵੱਲੋਂ ਹੁਣ ਲੋਕਾਂ ਨੂੰ ਜਾ ਕੇ ਅਵੇਅਰ ਕੀਤਾ ਜਾ ਰਿਹਾ ਹੈ। ਅੱਜ ਵੱਡੀ ਗਿਣਤੀ ਵਿੱਚ ਐਕਸਾਈਜ਼ ਵਿਭਾਗ ਦੇ ਕਰਮਚਾਰੀ ਅਤੇ ਨਾਲ ਪੁਲਿਸ ਫੋਰਸ ਪਹੁੰਚੀ ਅਤੇ ਲੋਕਾਂ ਨੂੰ ਇੱਥੇ ਅਵੇਅਰ ਕੀਤਾ ਗਿਆ ਵੀ ਘਰ ਦੀ ਸ਼ਰਾਬ ਨਾ ਪੀਓ, ਅਗਰ ਤੁਸੀਂ ਪੀਣੀ ਹੈ ਤਾਂ ਠੇਕੇ ਤੋਂ ਲਿਆ ਕੇ ਸ਼ਰਾਬ ਪੀਓ, ਤਾਂ ਜੋ ਕੋਈ ਵੱਡੀ ਘਟਨਾ ਨਾ ਵਾਪਰ ਸਕੇ। ਦੇਖ ਲਓ ਤਸਵੀਰਾਂ, ਅੱਜ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਧੋਬੀਆਣਾ ਬਸਤੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਐਕਸਾਈਜ਼ ਵਿਭਾਗ ਦੇ ਕਰਮਚਾਰੀ ਅਤੇ ਨਾਲ ਪੁਲਿਸ ਦੇ ਅਧਿਕਾਰੀ ਨੇ ਜਿਹੜੇ ਉਹ ਇੱਥੇ ਪਹੁੰਚੇ ਹੋਏ ਹਨ ਤੇ ਉਹਨਾਂ ਵੱਲੋਂ ਲੋਕਾਂ ਨੂੰ ਘਰ ਦੀ ਸ਼ਰਾਬ ਦੇ ਆਪਣਾ ਕੀ ਨੁਕਸਾਨ ਹਨ ਅਤੇ ਜੇ ਸ਼ਰਾਬ ਪੀਣੀ ਹੈ ਤਾਂ ਤੁਸੀਂ ਠੇਕੇ ਤੋਂ ਲੈ ਕੇ ਪੀਓ, ਇਸ ਸੰਬੰਧੀ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ।
ਅ, ਅੱਜ ਅਸੀਂ ਐਕਸਾਈਜ਼ ਡਿਪਾਰਟਮੈਂਟ ਦੇ ਨਾਲ, ਸਾਡੇ ਨਾਲ ਈਟੀਓ ਸਾਹਿਬ ਨੇ, ਐਕਸਾਈਜ਼ ਇੰਸਪੈਕਟਰ ਨੇ, ਹੋਰ ਸਾਡੀ ਸਾਰੀ ਫੋਰਸ ਹੈਗੀ ਆ। ਅੱਜ ਅਸੀਂ ਇਕੱਠੇ ਬੇਸਿਕਲੀ ਇੱਥੇ ਇਕੱਠੇ ਇਸ ਕਰਕੇ ਹੋਏ ਹਾਂ ਜੀ ਤਾਂ ਜੋ ਅਸੀਂ ਅ, ਤੁਸੀਂ ਇੱਕ ਸੁਣਿਆ ਹੋਊਗਾ ਕਿ ਇਨਸੀਡੈਂਟ ਹੋਇਆ ਪਿੱਛੇ ਜੇ ਸੰਗਰੂਰ ਦੇ ਵਿੱਚ, ਜਾਂ ਕਈ ਵਾਰ ਇਸ ਤਰ੍ਹਾਂ ਤਰੀਕੇ ਦੇ ਜ਼ਹਿਰੀਲੀ ਸ਼ਰਾਬ ਦੇ ਹੋਰ ਇਨਸੀਡੈਂਟ ਆ ਜਾਂਦੇ ਆ। ਅਸੀਂ ਜ਼ਰੂਰ ਇਕੱਠ- ਅਸੀਂ ਇਕੱਠੇ ਹੋਏ ਹਾਂ ਵੀ ਤਾਂ ਜੋ ਇੱਕ ਅਸੀਂ ਇੱਕ ਮੁਹਿੰਮ ਵੀ ਚਲਾਈ ਹੈ ਤੇ ਲੋਕਾਂ ਨੂੰ ਜਾਗਰੂਕ ਵੀ ਕਰੀਏ ਇਸ ਮਾਮਲੇ 'ਚ ਵੀ ਕਦੇ ਵੀ ਅਗਰ ਮਤਲਬ ਅ, ਸਾ- ਸਾਡੇ ਲਾਇਸੈਂਸ ਠੇਕੇ ਹੈ, ਸਾਰਾ ਕੁਝ ਹੈਗਾ, ਅਗਰ ਕਿਸੇ ਨੇ ਕੋਈ ਉੱਦਾਂ ਦਾ ਕਰਨਾ ਹੈ ਤਾਂ ਠੇਕੇ ਤੋਂ ਲਵੇ, ਬਟ ਇਹ ਹੈ ਵੀ ਜਿਹੜੀ ਉਹ ਜ਼ਹਿਰੀਲੀ ਸ਼ਰਾਬ ਹੈ ਨਾ ਤਾਂ ਉਹ ਕੱਢੀ ਜਾਵੇ। ਉਹਦੇ ਬਾਰੇ ਅਸੀਂ ਅਵੇਅਰ ਕਰਾਂਗੇ, ਉਹਦੇ ਜਿਹੜੇ ਸਾਈਡ ਇਫੈਕਟਸ ਨੇ ਹੋਰ ਹੈਗਾ, ਤੇ ਉਸ ਸੰਬੰਧੀ ਅੱਜ ਅਸੀਂ ਇਕੱਠੇ ਹੋ ਕੇ ਆਪਣਾ ਇੱਕ ਇਸ ਤਰੀਕੇ ਦਾ ਰੂਟ ਪਲਾਨ ਟਾਈਪ ਅਸੀਂ ਕਰ ਰਹੇ ਹਾਂ। ਅਸੀਂ ਬੇਸਿਕਲੀ ਫਿਲਹਾਲ ਜਿਸ ਤਰ੍ਹਾਂ ਹੁਣ ਅਸੀਂ ਧੋਬੀਆਣਾ ਬਸਤੀ ਖੜੇ ਹਾਂ ਜੀ ਇੱਥੇ, ਇਹ ਸਾਰੇ ਏਰੀਏ ਨੂੰ ਅਸੀਂ ਕਵਰ ਕਰਾਂਗੇ ਜੀ। ਬਾਕੀ ਡਿਫਰੈਂਟ ਡਿਫਰੈਂਟ ਟਾਈਮ ਤੇ ਅਸੀਂ ਬਠਿੰਡੇ ਪੂਰੇ ਸ਼ਹਿਰ ਦੇ ਵਿੱਚ ਵੱਖ ਜਗ੍ਹਾ ਤੇ ਇਦਾਂ ਜਾਗਰੂਕਤਾ ਮੈਂ ਜਿਹੜੀ ਇਹਨੂੰ ਰੱਖਾਂਗੇ ਜੀ, ਤੇ ਫਿਰ ਅਗਲਾ ਜਿੱਥੇ ਵੀ ਹੋਇਆ ਫਿਰ ਤੁਹਾਨੂੰ ਉਸ ਤਰ੍ਹਾਂ ਅਸੀਂ ਦੱਸਾਂਗੇ।
ਸਰ, ਕੀ ਨਾਮ ਹੈ ਤੁਹਾਡਾ?
ਵਰਿੰਦਰਪਾਲ ਸਿੰਘ, ਐਕਸਾਈਜ਼ ਅਫਸਰ ਬਠਿੰਡਾ।
ਸਰ, ਕੀ ਮਾਮਲਾ?
ਜਿਵੇਂ ਆਪਾਂ ਨੂੰ ਪਤਾ ਹੀ ਹੈ, ਆਪਣੇ ਸੰਗਰੂਰ ਦੇ ਵਿੱਚ ਬਹੁਤ ਵੱਡੀ ਮੰਦਭਾਗੀ ਘਟਨਾ ਵਾਪਰ ਚੁੱਕੀ ਹੈ, ਜਿਹਦੇ ਨਾਲ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋ ਚੁੱਕਿਆ ਹੈ, ਪਰਿਵਾਰ ਕਾਫੀ ਤਬਾਹ ਹੋ ਚੁੱਕੇ ਹਨ। ਠੀਕ ਹੈ, ਜਿਨ੍ਹਾਂ ਦੇ ਪਿਛੋਕੜ ਵੀ ਹੈ, ਤੁਸੀਂ ਦੇਖਿਆ ਵੀ ਉਹਨਾਂ ਦਾ ਗਰੀਬ ਪਿਛੋਕੜ ਤੋਂ ਸੀਗੇ, ਬਿਲੋਂਗ ਕਰਦੇ ਸੀਗੇ ਤੇ ਉਹਨਾਂ ਦਾ ਉਹੀ ਕਮਾਈ ਦੇ ਸਾਧਨ ਸੀਗੇ ਜਿਹੜੇ ਖਤਮ ਹੋ ਚੁੱਕੇ ਆ ਇਸ ਟਾਈਮ, ਕਿਉਂਕਿ ਇਹਦੇ ਨਾਲ ਦੇਖੋ ਕਿੰਨਾ ਵੱਡਾ ਸੈਟਬੈਕ ਲੱਗਿਆ ਸਾਰਾ ਪਰਿਵਾਰਾਂ ਨੂੰ। ਬਾਕੀ ਇਹਦੇ ਨਾਲ ਹੋਰ ਜਿਵੇਂ ਕਿਤੇ ਵੀ ਕੱਢਦੀ ਹੈ ਸ਼ਰਾਬ, ਨਜਾਇਜ਼ ਹੈ ਇਹ ਜਿਹੜੀ ਬਿਲਕੁਲ ਨਜਾਇਜ਼ ਸ਼ਰਾਬ ਹੈ, ਇਹ ਆਪਾਂ ਨੂੰ ਪੀਣੀ ਨਹੀਂ ਚਾਹੀਦੀ। ਪਹਿਲੇ ਤਾਂ ਸ਼ਰਾਬ ਹੀ ਨਹੀਂ ਪੀਣੀ ਚਾਹੀਦੀ। ਜੇ ਫਿਰ ਵੀ ਲੋੜ ਪੈਂਦੀ ਹੈ ਤਾਂ ਆਪਾਂ ਨੂੰ ਘੱਟੋ ਘੱਟ ਇਹ ਰਜਿਸਟਰਡ ਥਾਂ ਤੋਂ ਜਾਂ ਲਾਇਸੈਂਸ ਧਾਰੀਆਂ ਤੋਂ ਲੈਣੀ ਚਾਹੀਦੀ ਹੈ, ਜਾਂ ਕਿਸੇ ਵੀ ਗੈਰ ਜ਼ਿੰਮੇਵਾਰ ਵਿਅਕਤੀ ਤੋਂ ਨਾ ਲਈ ਜਾਵੇ ਜਿਹਦਾ ਆਪਾਂ ਨੂੰ ਕੁਝ ਪਤਾ ਹੀ ਨਹੀਂ ਉਹ ਕੀ ਕਰਦਾ, ਕੌਣ ਹੈ, ਜਿਹਦੇ ਅਥੈਂਟਿਕ ਹੈ ਹੀ ਨਹੀਂ, ਅਥੈਂਟਿਕ ਕੋਈ ਬੰਦਾ ਹੀ ਨਹੀਂ ਹੈਗਾ। ਉਹ ਕੱਲ੍ਹ ਨੂੰ ਉਹ ਤਾਂ ਵੇਚ ਕੇ ਚਲਾ ਜਾਂਦਾ, ਉਹਨੇ ਆਪਣੇ ਨਿੱਜੀ ਫਾਇਦਾ ਵਾਸਤੇ ਵੇਚਣਾ ਹੈ। ਉਹਨੇ ਨਾ ਕਿ ਸਰਕਾਰੀ ਮਾਲੀਆ ਇਕੱਠਾ ਕਰਨਾ। ਲਾਇਸੈਂਸ ਤਾਂ ਸਰਕਾਰੀ ਮਾਲੀਆ ਵੀ ਦਿੰਦੇ ਆ, ਠੀਕ ਹੈ, ਜਿਸ ਨਾਲ ਸਰਕਾਰ ਚੱਲਦੀ ਹੈ। ਬਟ ਇਹ ਚੀਜ਼ ਨੂੰ ਪਹਿਲੀ ਗੱਲ ਅਸੀਂ ਇਸੇ ਅਵੇਅਰ ਕਰਨਾ ਕਰਨਾ ਚਾਹੁੰਦੇ ਹਾਂ ਵੀ ਜੇ ਸ਼ਰਾਬ ਲੈਣੀ ਹੈ, ਘੱਟੋ ਘੱਟ ਵੀ ਲਾਇਸੈਂਸ ਧਾਰੀਆਂ ਤੋਂ ਲਓ, ਤੇ ਇਹ ਧੋਬੀਆਣਾ ਬਸਤੀ ਹੈ ਜੀ, ਬਠਿੰਡਾ।
ਕਿਹੜੀ ਜਗ੍ਹਾ ਤੇ ਆਏ ਤੁਸੀਂ ਅੱਜ? ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ?
ਇਹ ਬਸ ਜਾਗਰੂਕ ਬੋਲ ਕੇ ਦੱਸ ਕੇ ਕਰਾਂਗੇ ਵੀ ਇਹ ਜਿਹੜੇ ਹੋਈ ਹੈ ਗਲਤ ਹੋਈ ਹੈ। ਫਲੈਗ ਮਾਰਚ ਵੀ ਕੱਢਾਂਗੇ ਅਸੀਂ ਵੀ ਇਹਨੂੰ ਆਪਦਾ ਬਚੋ ਇਸ ਤੋਂ, ਵੀ ਕਿਸੇ ਵੀ ਲ- ਵੀ ਗੈਰ ਜ਼ਿੰਮੇਵਾਰ ਵਿਅਕਤੀ ਤੋਂ ਨਾ ਸ਼ਰਾਬ ਲਈ ਜਾਵੇ। ਸਾਡੇ ਨੀਅਰ ਬਾਸ ਕੋਈ ਠੇਕਾ ਹੈਗਾ ਤਾਂ ਉੱਥੋਂ ਲੈ ਜਾਓ।
ਅਹ ਲੱਗਦਾ ਵੀ ਘਟਨਾ ਵਾਪਰਨ ਤੋਂ ਬਾਅਦ ਇਹ ਅਭਿਆਨ ਚਲਾਇਆ ਗਿਆ, ਪਹਿਲਾਂ ਚਲਾਉਂਦੇ?
ਨਹੀਂ, ਪਹਿਲਾਂ ਵੀ ਚਲਾਇਆ ਸੀਗਾ, ਪਹਿਲਾਂ ਵੀ ਚੱਲ ਰਿਹਾ, ਪਹਿਲਾਂ ਵੀ ਚਲਾਇਆ ਸੀ। ਮੰਦਭਾਗੀ ਘਟਨਾ ਪਹਿਲਾਂ ਜਿਵੇਂ ਤਰਨਤਾਰਨ ਵੀ ਪੀ ਪੀ ਚੁੱਕੀ ਹੈ, ਅੱਜ ਤੋਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਹੋਈ ਸੀਗੀ। ਉਹ ਤੋਂ ਬਾਅਦ ਕੁਛ ਨਾ ਕੁਛ ਪਤਾ ਨਹੀਂ ਕਿਵੇਂ ਮਾੜੀ ਘਟਨਾ ਹੋ ਜਾਂਦੀ ਹੈ, ਕਿਉਂਕਿ ਉਹਨੇ ਨਿੱਜੀ ਫਾਇਦਾ ਵਾਸਤੇ ਕਰਨਾ ਆਪਦਾ ਕੰਮ। ਜਿਹੜੇ ਬੰਦੇ ਨੇ ਇਸ ਕੰਮ ਕਰਨਾ ਹੈ, ਉਹਨੂੰ ਕਿਸੇ ਦੇ ਜਾਨ ਮਾਲ ਦੇ ਤੱਕ ਨਹੀਂ ਮਤਲਬ ਹੁੰਦਾ, ਉਹਨੂੰ ਆਪਦੇ ਸਿਰਫ ਪੈਸੇ ਤੱਕ ਮਤਲਬ ਹੁੰਦਾ ਹੈ। ਠੀਕ ਹੈ, ਇਸ ਕਰਕੇ ਇਹਨੂੰ ਬ- ਬਚਾਉਣ ਵਾਸਤੇ, ਇਹਨੂੰ ਰੋਕਣ ਵਾਸਤੇ ਆਪਾਂ ਅਵੇਅਰਨੈਸ ਕਰਨੀ ਚਾਹੁੰਦੇ ਹਾਂ ਵੀ ਤਾਂ ਕਿ ਇਹ ਆਮ ਜਿਹੜਾ ਗਰੀਬ ਆਦਮੀ, ਇੱਕ ਦਿਹਾੜੀਦਾਰ ਆਦਮੀ ਹੁੰਦਾ, ਉਹਨੂੰ ਹੁੰਦਾ ਵੀ ਮੈਂ ਘੱਟ ਤੋਂ ਘੱਟ ਪੈਸੇ ਨਾਲ ਕਿਵੇਂ ਨਾ ਕਿਵੇਂ ਗੁਜ਼ਾਰਾ ਕਰ ਲਾਂ, ਠੀਕ ਹੈ, ਮੇਰਾ ਕੰਮ ਵੀ ਬਣ ਜੇ ਤੇ ਮੈਂ ਤਾਂ ਉਹ ਕਰ ਲਾਂ। ਬਟ ਇਹ ਗਲਤ ਹੋ ਜਾਂਦਾ ਕਈ ਵਾਰੀ, ਜਦੋਂ ਬੰਦੇ ਨੂੰ ਹੁੰਦਾ ਉਹ ਗੈਰ ਜ਼ਿੰਮੇਵਾਰਾਂ ਥਾਂ ਤੋਂ ਲੈ ਲੈਂਦਾ ਹੈ, ਉਹਨੂੰ ਨਹੀਂ ਪਤਾ ਹੁੰਦਾ ਵੀ ਕੀ ਚੀਜ਼ ਹੈ ਤੇ ਉਹਦੀ ਡਿਗਰੀ।
ਬੀੜ ਤਲਾਬ ਦੇ ਵਿੱਚ ਬੀੜ ਤਲਾਬ।
ਉਹ ਵੀ ਉੱਥੇ ਵੀ ਕਰਾਂਗੇ ਸਰ, ਪਹਿਲਾਂ ਵੀ ਕਰ ਚੁੱਕੇ ਹਾਂ, ਉੱਥੇ ਫੇਰ ਕਰਾਂਗੇ, ਕਿਉਂਕਿ ਇਹ ਜਿੱਥੇ ਵੀ ਜੇ ਚੀਜ਼ਾਂ ਨੇ ਸਲੱਮ ਏਰੀਆ ਵੱਜਦੇ ਆਪਣੇ, ਜਿਸ ਤਰ੍ਹਾਂ ਗਰੀਬ ਉਹ ਕਰਦੇ ਆ, ਜਿੱਥੇ ਜਾਂ ਕੱਢਦੇ ਆ, ਕੋਈ ਕਰਦੇ ਆ, ਜਾਂ ਕਿਤੇ ਯੂਜ਼ ਜ਼ਿਆਦਾ ਹੁੰਦੀ ਹੈ ਚੀਜ਼ ਇਹ, ਕਿਉਂਕਿ ਗਰੀਬ ਆਦਮੀ ਇਸ ਥਾਂ ਤੇ ਜਾਂਦਾ ਹੈ, ਕਿਉਂਕਿ ਠੇਕੇ ਤੇ ਨਹੀਂ ਜਾਂਦਾ। ਉਹ ਕਹਿੰਦਾ ਵੀ ਮੈਂ ਥੋੜੇ ਪੈਸੇ ਨਾਲ ਮੇਰਾ ਸਰ ਜੇ, ਉਹ ਗਲਤ ਜਾ ਵੜਦਾ ਕਿਉਂਕਿ।
ਇੱਕ ਇੱਕ ਐਮ ਆਰ ਪੀ ਵਗੈਰਾ ਉਹਨਾਂ ਤੇ ਲਿਖੀ ਹੁੰਦੀ, ਉਸ ਤੋਂ ਵੱਧ ਰੇਟ ਤੇ ਵੇਚੇ ਜਾਂਦੇ, ਕੀ ਕਾਰਨ?
ਨਹੀਂ, ਐਮ ਆਰ ਪੀ ਦੇ ਵਿੱਚ ਨਾ, ਇਹਦੇ ਵਿੱਚ ਜਿਹੜੀ ਚੀਜ਼ ਆ, ਹੁਣ ਗਾਂਹ ਤੋਂ ਅਸੀਂ ਉਹ ਠੀਕ ਕਰ ਰਹੇ ਹਾਂ। ਐਮ ਆਰ ਪੀ ਕੀ ਹੈ? ਐਮ ਆਰ ਪੀ ਨਹੀਂ ਹੁੰਦੀ ਉਹ, M R P minimum rate price ਹੁੰਦਾ, ਉਹਦੇ ਵਿੱਚ ਜਿਹੜਾ ਮੈਕਸਿਮਮ ਅਲੱਗ ਹੁੰਦਾ, ਠੀਕ ਹੈ। ਨਹੀਂ, ਉਹ ਚੀਜ਼ ਹੁੰਦੀ ਹੈ ਕਿ ਕੋਈ ਉਹਦੇ ਵਿੱਚ ਨਾ ਐਕਸਾਈਜ਼ ਡਿਊਟੀ ਲੱਗਣੀ ਪੈਂਦੀ ਹੈ। ਐਕਸਾਈਜ਼ ਡਿਊਟੀ ਲੱਗ ਕੇ ਤਾਂ ਤੇ ਇਹ ਰੇਟ ਤੇ ਜਾਂਦੇ ਆ। ਐਕਸਾਈਜ਼ ਡਿਊਟੀ ਹੁਣ ਐਕਸਾਈਜ਼ ਤੋਂ ਬਾਅਦ ਐਡ ਐਡ
ਕਈ ਰੇਟ ਠੇਕਿਆਂ 'ਚ ਇੱਥੋਂ ਇੱਕ ਦੋ ਜਾਣਕਾਰੀ ਮਿਲੀ ਸੀ ਵੀ ਅਹ, ਜਿਹੜੇ ਰੇਟ ਆ ਉਹ ਅਲੱਗ-ਅਲੱਗ ਆ, ਜਾਂ ਇਹ ਹੋ ਸਕਦਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਸ਼ਹਿਰ
ਨਹੀਂ ਹੋ ਜਾਂਦੇ ਆ, ਕਿਉਂਕਿ ਉਹਨਾਂ ਦਾ ਨਿੱਜੀ ਫਾਇਦਾ ਵਾਸਤੇ ਆਪਦੇ ਕੁਝ ਨਾ ਕੁਝ ਰੇਟ ਦੋ ਦਸ ਵੀਹ ਰੁਪਏ ਹੇਠ ਤੇ ਆਦਾ ਮਾਰਜਨ ਵਧਾ ਲੈਂਦਾ, ਕੋਈ ਸੇਲ ਘਟਾ ਵਧਾ ਲੈਂਦਾ, ਸੇਲ ਮੇਰੇ ਦਾ ਵੀ ਸੇਲ ਵੱਧ ਜਾਂਦੀ ਹੈ। ਦਸ ਵੀਹ ਰੁਪਏ ਦਾ ਇਹਨਾਂ ਨੂੰ ਮਾਰਜਨ ਪੁਆਇੰਟ ਦਿੱਤਾ ਹੁੰਦਾ ਠੇਕੇਦਾਰ ਨੂੰ ਆਪਦੇ ਕੰਮ ਵਾਸਤੇ, ਕਿਉਂਕਿ ਉਹਨਾਂ ਨੇ ਵੀ ਆਪਦਾ ਕੰਮ ਕਰਨਾ, ਉਹਦਾ ਕਾਰੋਬਾਰ ਹੈ ਵੱਡਾ। ਹੁਣ ਇਹ ਕਿੱਥੋਂ ਕਰਨੇ ਆ? ਲਾਇਸੈਂਸ ਫੀ ਦਾ ਵਿਆਜ ਵੀ ਵੇਖਦਾ ਅਗਲਾ, ਸਾਰਾ ਕੁਝ ਮੈਂ ਆਪਦਾ ਦੇਖਣਾ ਹੁੰਦਾ ਹੈ, ਉਹਦਾ ਖਰਚੇ ਵੀ ਵੱਧ ਜਾਂਦੇ ਆ। ਜਿੰਨਾ ਵੱਡਾ ਕਾਰੋਬਾਰ ਉਨੇ ਖਰਚੇ ਵੱਧ ਜਾਂਦੇ ਆ।
ਜਿਹੜੀ ਲਿਸਟ ਜਾਰੀ ਕੀਤੀ ਉਸ ਤੋਂ ਬਾਅਦ ਤਾਂ ਨਹੀਂ ਲੱਗ ਸਕਦਾ?
ਨਹੀਂ, ਲਿਸਟ ਕੋਈ ਜਾ ਜਿਹੜੀ ਹੈਗੀ ਉਹ ਅਲੱਗ ਹੈ। ਲਿਸਟ ਜਿਹੜੀ ਹੁੰਦੀ ਆ ਉਹ ਅਲੱਗ- ਇਹਦੇ ਕੋਈ ਮੈਕਸਿਮਮ ਜਿਹੜੇ ਹੈਗੇ ਰੇਟ ਉਹ ਬਣੇ ਹੋਏ ਆ ਜਾਂ ਮਿਨੀਮਮ ਉਹ ਵੀ ਬਣੇ ਹੋਏ ਆ, ਠੀਕ ਹੈ, ਦੋਨੇ ਰੇਟ ਚੱਲਦੇ ਆ।